ਸੋਰਠ ਕੰਘਾ ਦੋਵੇਂ ਵਕਤ ਕਰ, ਪੱਗ ਚੁਣੈ ਕਰ ਬੰਦਈ, ਦਾਤਨ ਕਰੇ ਨਿਤ ਨੀਤ ਨਾ ਦੁੱਖ ਪਾਵੈ ਲਾਲ ਜੀ।
ਸੋਰਠਾ ਦੇ ਵਿੱਚ ਮਹਾਰਾਜ ਕਹਿੰਦੇ ਕੰਘਾ ਦੋਨੋਂ ਵਕਤ ਕਰ। ਹੁਣ ਸੁਣੋ ਗੁਰਸਿੱਖ, ਦੋ ਸਮੇਂ ਕੇਸਾਂ 'ਚ ਕੰਘਾ ਕਰਨਾ ਤੁਸੀਂ। ਆਪਣੇ ਚੋਂ ਕਿੰਨੇ ਕਰਦੇ ਨੇ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅਸੀਂ ਤਾਂ ਸਵੇਰੇ ਕੰਘਾ ਕਰ ਲਿਆ, ਕਰ ਲਿਆ, ਰਾਤ ਨੂੰ ਉਦਾਂ ਹੀ ਬਸ ਸ਼ਾਮ ਨੂੰ। ਸਾਡੀਆਂ ਤਾਂ ਬੀਬੀਆਂ ਇਹ ਕਹਿ ਦਿੰਦੀਆਂ ਸ਼ਾਮ ਨੂੰ ਕੇਸ ਨਹੀਂ ਵਾਹੁਣੇ, ਮਾੜੇ ਹੁੰਦੇ ਆ, ਕੇਸਾਂ 'ਚ ਕੰਘਾ ਨਹੀਂ ਕਰੀਦਾ ਸ਼ਾਮ ਨੂੰ, ਇਹ ਮਾੜੇ ਹੁੰਦੇ ਆ, ਮਾੜਾ ਹੁੰਦਾ। ਨਹੀਂ ਨਹੀਂ, ਕਲਗੀਧਰ ਕਹਿੰਦੇ ਕੰਘਾ ਦੋਨੋਂ ਵਕਤ ਕਰ। ਹਾਂ, ਲੱਕੜ ਦਾ ਕੰਘਾ ਹੋਵੇ, ਦੋ ਟਾਈਮ ਕੇਸਾਂ 'ਚ ਕੰਘਾ ਕਰਨਾ। ਪਾਗ ਚੁਣੇ ਕਰ ਬੰਦਈ, ਜਿਹੜੀ ਤੂੰ ਦਸਤਾਰ ਸਜਾਉਣਾ ਹੈ ਉਹ ਚੁਣ ਕੇ ਇੱਕ ਇੱਕ ਪੇਚ ਕਰਕੇ ਉਹ ਬੰਨਣੀ ਹੈ, ਸਜਾਉਣੀ ਹੈ, ਇੱਕ ਇੱਕ ਪੇਚ ਕਰਕੇ ਹੀ ਖੋਲਣੀ ਹੈ। ਇਹ ਨਹੀਂ ਵੀ ਟੋਪੀਆਂ ਬਣਾ ਕੇ ਪੰਜ ਸੱਤ ਰੱਖ ਲਈਆਂ, ਇੱਕ ਚਿੱਟੀ, ਇੱਕ ਪੀਲੀ, ਇੱਕ ਕਾਲੀ, ਇੱਕ ਨੀਲੀ, ਵੀ ਜਿੱਦਾਂ ਦਾ ਪ੍ਰੋਗਰਾਮ ਹੈ ਸਿਰ ਤੇ ਰੱਖ ਲਓ, ਬਾਜ ਫੇਰੋ ਚਲੋ ਗਾਂਹ ਨੂੰ। ਇਦਾਂ ਦਾ ਕੰਮ ਨਹੀਂ। ਪਾਗ ਚੁਣੇ ਕਰ ਬੰਦਈ, ਦਸਤਾਰ ਰੋਜ਼ ਇੱਕ ਇੱਕ ਪੇਜ ਕਰਕੇ ਸਜਾਓ, ਇੱਕ ਇੱਕ ਪੇਜ ਕਰਕੇ ਉਹਨੂੰ ਖੋਲੋ, ਫਿਰ ਉਹਨੂੰ ਸੰਭਾਲ ਕੇ ਰੱਖੋ। ਤੇ ਮਹਾਰਾਜ ਕਹਿੰਦੇ ਰੋਜ਼ ਦਾਤਣ ਕਰਨੀ ਗੁਰਸਿੱਖ ਨੇ, ਦੰਦ ਤੇਰੇ ਸਾਫ਼ ਚਾਹੀਦੇ ਨੇ। ਇਹ ਵੀ ਮਹਾਰਾਜ ਆਪਣੇ ਖਾਲਸੇ ਨੂੰ ਦੱਸ ਰਹੇ ਨੇ। ਮਹਾਰਾਜ ਕਹਿੰਦੇ ਦਾਤਨ ਕਰੇ ਨਿਤ ਨੀਤ ਨਾ ਦੁੱਖ ਪਾਵੇ ਲਾਲ ਜੀ। ਨਿਤ ਤੇਰੇ ਮੂੰਹ ਦੀ ਸਫਾਈ, ਤੇਰੇ ਦੰਦਾਂ ਦੀ ਸਫਾਈ, ਮਹਾਰਾਜ ਕਹਿੰਦੇ ਰੋਜ਼ ਮੇਰੇ ਸਿੱਖ ਨੇ ਦਾਤਣ ਕੁਰਲਾ ਵੀ ਕਰਨਾ ਹੈ ਜੀ।